ਦੋਸਤੋ, ਰਤੀਆ ਸ਼ਹਿਰ 'ਚ ਜਦੋਂ ਆਉਣੇ ਆ ਨਾ, ਰੂਹ ਖੁਸ਼ ਹੋ ਜਾਂਦੀ ਹੈ ਸਾਡੇ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਦੇਖ ਕੇ। ਇਹ ਬੰਟੀ ਬੈਲਟਾਂ ਦੀ ਪਹਿਲਾਂ ਵੀ ਆਪਣੀ ਵੀਡੀਓ ਪਾਈ ਹੋਈ ਆ ਤੇ ਹੁਣ ਦੁਬਈ ਵਾਲੇ ਅਤਰ ਵੀ ਸਾਡੇ ਰਤੀਆ ਸ਼ਹਿਰ ਦੇ ਵਿੱਚ ਆ ਗਏ ਨੇ। ਬੰਟੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਨੇ ਜੀ?
ਕੀ ਹਾਲ ਚਾਲ ਹੈ ਜੀ?
ਵਧੀਆ, ਬਹੁਤ ਵਧੀਆ ਜੀ।
ਬਾਈ ਨੂੰ ਗੱਲ ਕਹਿ ਰਹੇ ਸੀ ਤੁਸੀਂ ਅੰਡਰਵੀਅਰ ਬਾਰੇ।
ਹਾਂਜੀ।
ਕੀ ਕਹਿ ਰਹੇ ਸੀ?
ਇਹ ਆਪਣੇ ਕੋਲ ਐਕਸਪੋਰਟ ਦਾ ਅੰਡਰਵੀਅਰ ਹੁੰਦਾ ਨੇ ਜਿਹੜੇ ਬਾਹਰੋਂ ਆਉਂਦਾ ਜੀ। ਆਪਣੇ ਕੋਲ ਤ੍ਰਿਪੁਰ ਤੋਂ ਅੰਡਰਵੀਅਰ ਆਉਂਦਾ, ਜਿਹੜੇ ਓਰੀਜਨਲ ਹੁੰਦੇ ਨੇ।
ਓਕੇ।
ਜੋ ਮਾਰਕੀਟ 'ਚ ਅਗਰ ਆਪਾਂ ਗੂਗਲ ਤੇ ਚੈੱਕ ਕਰੀਏ, ਜਿਹੜਾ 2400, 2500, 3000 ਦਾ ਹੈ, ਆਪਣੇ ਕੋਲ 150, 200 ਰੇਂਜ 'ਚ ਨਾਰਮਲ ਮਿਲ ਜਾਂਦਾ ਹੈ, ਕੁਆਂਟੀਟੀ 'ਚ ਮਿਲ ਜਾਣਾ ਜੀ।
ਹੋਰ ਕੀ ਕੁਛ ਆਪਣੇ ਕੋਲ ਆ? ਇਤਰ ਕਿੱਥੋਂ ਵਾਲੇ ਨੇ? ਪਰਫਿਊਮ ਕਿੰਨੇ ਪ੍ਰਕਾਰ ਦੇ?
ਇਹ ਆਪਣੇ ਕੋਲ ਵੀ ਸਾਰੇ ਹੁੰਦੇ ਨੇ ਦੁਬਈ ਦੇ ਇਤਰ।
ਓਕੇ।
ਓਰੀਜਨਲ UAE ਜੀ।
ਓਕੇ।
ਠੀਕ ਹੈ ਜੀ, ਇਹ ਗੂਗਲ ਵਗੈਰਾ ਤੁਹਾਨੂੰ ਵੈਸੇ ਨਾਰਮਲੀ ਮਿਲ ਜਾਣੇ ਨੇ, ਇਹ ਆਪਣੇ ਕੋਲ ਵੀ ਹੁੰਦੇ ਨੇ ਸਾਰੇ ਜੀ।
ਓਕੇ।
ਠੀਕ ਹੈ ਜੀ।
ਤੇ ਘੜੀਆਂ ਕਿੰਨੀਆਂ ਕੁ ਆਈਟਮਾਂ ਦੀਆਂ ਆਪਣੇ ਕੋਲੇ?
ਘੜੀ ਦੀ ਆਪਣੇ ਕੋਲ ਸਾਰੀ ਆਈਟਮ ਹੁੰਦੀ ਹੈ, ਜੋ ਮਰਜ਼ੀ ਲੈ ਲਓ। ਇਹ ਆਪਣੇ ਕੋਲ 100, 200 ਰੁਪਏ ਤੋਂ ਲੈ ਕੇ ਵੀਰੇ 4000, 5000 ਤੱਕ ਮਿਲ ਜਾਣੀ ਹੈ ਉਹ।
ਓਕੇ। ਜ਼ਿਆਦਾਤਰ ਜਿਹੜੇ ਵੀਰ ਬਾਹਰ ਜਾਂਦੇ ਨੇ, ਇੱਥੋਂ ਸ਼ਾਪਿੰਗ ਕਰਕੇ ਜਾਂਦੇ ਨੇ, ਹਨਾ, ਜ਼ਿਆਦਾਤਰ?
ਹਾਂਜੀ, ਸਾਰੇ ਆਉਂਦੇ ਨੇ ਆਪਣੇ ਕੋਲ ਜੀ।
ਹਾਂ, ਸਕਿਨ ਟਾਈਟ, ਅੰਡਰਵੀਅਰ, ਟਾਈਆਂ, ਬਹੁਤ ਕੁਝ ਛੋਟੀ ਜਿਹੀ ਦੁਕਾਨ ਦੇ ਵਿੱਚ ਬਹੁਤ ਕੁਝ ਵੀਰ ਨੇ ਰੱਖਿਆ ਹੋਇਆ ਹੈ। ਇੱਕ ਵਾਰੀ ਜ਼ਰੂਰ ਰਤੀਆ ਸ਼ਹਿਰ ਦੇ ਵਿੱਚ ਤੁਸੀਂ ਆਉਣੇ ਹੋ, ਚਾਹੇ ਚੰਡੀਗੜ੍ਹ ਸ਼ਾਪਿੰਗ ਕਰ ਲਓ, ਲੁਧਿਆਣੇ, ਬਠਿੰਡੇ, ਜਿੱਥੇ ਮਰਜ਼ੀ ਕਰ ਲਓ, ਪਰ ਜਿਹੜਾ ਮੈਨੂੰ ਲੱਗਦਾ ਹੈ, ਸਾਡੇ ਰਤੀਆ ਸ਼ਹਿਰ ਵਰਗੀ ਕਿਤੇ ਸ਼ਾਪਿੰਗ ਕਰਨ ਦਾ ਸਵਾਦ ਨਹੀਂ ਆਉਂਦਾ। ਆਹ ਬੈਗ ਬੂਗ ਜੇ ਸਭ ਆਈਟਮ ਕੱਲੀ ਤੋਂ ਕੱਲੀ ਖੜੇ ਰਹਿਣ ਨੂੰ ਜੀ ਕਰਦੇ ਸੀ ਵੀ ਦੇਖੀ ਜਾਈਏ। ਬੰਟੀ ਬਾਈ, ਤੁਸੀਂ ਆਪਣੇ ਰਤੀਆ ਸ਼ਹਿਰ ਦਾ ਇੱਕ ਵਧੀਆ, ਕਹਿ ਸਕਦੇ ਵੀ ਨਾਮ ਹੈ।
ਹਾਂਜੀ।
ਰਤੀਆ ਸ਼ਹਿਰ ਦੇ ਵਿੱਚ ਰੌਣਕ ਤੁਸੀਂ ਇਹ ਲਾਈ ਹੈ ਦੁਕਾਨ।
ਇਹ ਨਾਮ ਸਾਰਾ ਤੁਹਾਡਾ ਹੀ ਦਿੱਤਾ ਹੈ ਜੀ।
ਹਾਂਜੀ।
ਜੋ ਗ੍ਰਾਹਕਾਂ ਨੂੰ ਆਪਾਂ ਆਈਟਮਾਂ ਦਿੰਦੇ ਆ ਜੀ, ਠੀਕ ਹੈ, ਵਧੀਆ ਆਈਟਮ ਦਿੰਦੇ ਆ ਤੇ ਗ੍ਰਾਹਕ ਆਪਦੇ ਮੂੰਹੋਂ ਆਪ ਬੋਲਦਾ ਵੀ ਬੰਟੀ ਭਰਾ ਦੀ ਚੀਜ਼ ਬਹੁਤ ਵਧੀਆ ਨਿਕਲਦੀ ਹੈ।
ਹਾਂ।
ਲੇਕਿਨ ਰੇਟ ਵੀ ਜਾਇਜ਼ ਹੁੰਦੇ ਨੇ ਵੀਰ ਆਪਣੇ।
ਵਿਵਹਾਰ ਬਹੁਤ ਅੱਛਾ ਤੁਹਾਡਾ, ਸਾਰੇ ਸਟਾਫ ਤੁਹਾਡਾ। ਦੁਕਾਨਾਂ ਹੁਣ ਦੋ ਕਰ ਲਈਆਂ?
ਨਹੀਂ, ਤਿੰਨ ਦੁਕਾਨਾਂ ਨੇ ਵੀਰ ਆਪਣੀਆਂ।
ਬਹੁਤ ਬਹੁਤ ਮੁਬਾਰਕਾਂ ਬਾਈ ਜੀ।
Thank you ਜੀ।
ਹਾਂ, ਬਹੁਤ ਮਿਹਨਤ ਕਰਦੇ ਵੀਰ ਹੋਰੇ ਤੇ ਬਹੁਤ ਦੂਰੋਂ ਦੂਰੋਂ ਸਮਾਨ ਇਹ ਭਾਲ ਭਾਲ ਕੇ ਲੈ ਕੇ ਆਉਂਦੇ ਆਪਣੇ ਰਤੀਆ ਸ਼ਹਿਰ ਦੇ ਵਿੱਚ। ਬਹੁਤ ਚੰਗੀਆਂ ਚੰਗੀਆਂ ਆਈਟਮਾਂ ਮਿਲ ਜਾਂਦੀਆਂ ਨੇ। ਤੁਹਾਨੂੰ ਬਾਹਰੋਂ ਲੋਕੇਸ਼ਨ ਦਿਖਾ ਦਿੰਦੇ ਆ। ਇਹ ਬੱਸ ਸਟੈਂਡ ਨੂੰ ਜਾਂਦੀ ਹੈ ਗਲੀ। ਤੇ ਇਧਰੋਂ ਪਰਲੀ ਦੁਕਾਨ ਕਿਹੜੀ ਹੈ? ਇਹ ਵੀਰ ਨੇ ਉਹ ਦੁਕਾਨ ਕੀਤੀ ਹੈ ਇੱਕ ਟ੍ਰੈਂਡ ਫੈਸ਼ਨ, ਇੱਕ ਉਧਰਲੇ ਪਾਸੇ ਸਾਰਾ ਫੈਸ਼ਨ ਦਾ ਸਮਾਨ ਰੱਖਦੇ ਨੇ, ਇੱਕ ਇੱਧਰਲੇ ਪਾਸੇ ਅੱਗੇ ਜਾ ਕੇ ਤੇ ਇੱਕ ਇਹ ਹੈ। ਜ਼ਰੂਰ ਮੌਕਾ ਦਿਓ ਇੱਥੇ ਵੀਰ ਹੋਰਾਂ ਨੂੰ, ਜਦੋਂ ਵੀ ਤੁਸੀਂ ਆਓ ਤੇ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਇੱਥੇ ਮਿਲਦੀਆਂ ਨੇ, ਦੇਖ ਸਕਦੇ ਹੋ। ਤੁਹਾਨੂੰ ਪੁੱਛਦਾ ਕੱਲੀਆਂ ਕੱਲੀਆਂ ਚੀਜ਼ਾਂ। ਬੰਟੀ ਬਾਈ।
ਹਾਂਜੀ।
ਖੁਸ਼ ਹੋ ਜਾਈਦਾ ਯਾਰ।
ਬਿਲਕੁਲ ਜੀ, ਮਿਹਰਬਾਨੀ ਜੀ।
ਜਦੋਂ ਅਸੀਂ ਬਾਹਰ ਰਹਿੰਦੇ ਹਾਂ, ਤੁਹਾਨੂੰ ਪਤਾ ਰਤੀਆ ਸ਼ਹਿਰ 'ਚ ਕਦੇ ਕਦਾਈ ਆਉਣੇ ਆ, ਆਪਦਾ ਸ਼ਹਿਰ ਹੈ।
ਮੋਸਟ welcome.
ਪਰ ਜਦੋਂ ਲੁਧਿਆਣੇ, ਬਠਿੰਡੇ, ਪਟਿਆਲੇ ਵੀ ਮੈਨੂੰ ਸਵਾਦ ਨਹੀਂ ਆਇਆ ਕਿਤੇ ਸ਼ਾਪਿੰਗ ਕਰਨ ਦਾ, ਜਦੋਂ ਇੱਥੇ ਆਉਣੇ ਤੇਰੇ ਕੋਲੋਂ ਦੋ ਚਾਰ ਆਈਟਮਾਂ ਲੈ ਕੇ ਜਾਂਦੇ ਆ।
जो मिलेगा नहीं कहीं, वो मिलेगा यहीं।
ਹਾਏ ਹਾਏ।